ਆਪੇ ਮਰ ਜਾਂਦੇ ਨੇ ਸੰਤਾਂ ਦੇ ਦੋਖੀ ਜਿਹੜੇ। ਜਿਹੜਾ ਭਗਤਾਂ ਤੇ ਸੰਤਾਂ ਨਾਲ ਵੈਰ ਕਮਾਉਂਦਾ ਏ, ਉਹਨਾਂ ਨੂੰ ਜ਼ਹਿਰ ਦੇਣ ਦੀ ਜ਼ਰੂਰਤ ਨਹੀਂ ਪੈਂਦੀ। ਉਹਨਾਂ ਦੇ ਕੁੱਲਾਂ ਦੇ ਕੁੱਲ ਆਪੇ ਹੀ ਖਤਮ ਹੋ ਜਾਂਦੇ ਨੇ। ਤੁਸੀਂ ਇਤਿਹਾਸ ਚੱਕ ਕੇ ਦੇਖ ਲਓ। ਆਪਣੇ ਭਗਤੀ, ਆਪਣੇ ਸਿਮਰਨ ਦੇ ਉੱਤੇ ਕਨਸੈਂਟਰੇਟ ਕਰਿਆ ਕਰੋ। ਕੌਣ ਸਾਡਾ ਮਾੜਾ ਕਰ ਰਿਹਾ, ਕੌਣ ਨਹੀਂ ਕਰ ਰਿਹਾ, ਇਹ ਪਰਮਾਤਮਾ ਦੇ ਹੱਥ ਵੱਸ ਛੱਡੋ, ਕਿਉਂਕਿ ਜਦੋਂ ਅਸੀਂ ਲੜਦੇ ਹਾਂ, ਉਹ ਨਹੀਂ ਲੜਦਾ। ਇਸ ਕਰਕੇ ਉਹਦੇ ਤੇ ਭਰੋਸਾ ਰੱਖੋ, ਕਿਉਂਕਿ ਉਹਦੇ ਤੇ ਭਰੋਸਾ ਰੱਖ ਕੇ ਹੀ ਫਾਇਦਾ ਆ। ਆਪਾਂ ਤਾਂ ਕਿਸੇ ਦੀ ਲੱਤ ਤੋੜ ਦੇਵਾਂਗੇ ਜਾਂ ਬਾਂਹ ਤੋੜ ਦੇਵਾਂਗੇ, ਪਰ ਉਹ ਖਾਨਦਾਨ ਦੀਆਂ ਜੜ੍ਹਾਂ ਤੱਕ ਹਿਲਾ ਦਿੰਦਾ ਹੈ। ਇਸ ਕਰਕੇ ਉਹਦੇ ਤੇ ਭਰੋਸਾ ਰੱਖ ਕੇ ਦੇਖੋ, ਤੁਹਾਡੇ ਨਾਲ ਨਾਲ ਰਹਿੰਦਾ। ਭਗਤਾਂ ਦੀ ਹਮੇਸ਼ਾ ਰਾਖੀ ਕਰਦਾ ਆਇਆ। ਹਰ ਯੁੱਗ ਦੇ ਵਿੱਚ ਉਹਨੇ ਭਗਤਾਂ ਦੀ ਰਾਖੀ ਕੀਤੀ ਆ, ਸੰਤਾਂ ਦੀ ਰਾਖੀ ਕੀਤੀ ਆ। ਸੋ ਘਬਰਾਇਆ ਨਾ ਕਰੋ, ਡੋਲਿਆ ਨਾ ਕਰੋ। ਆਪਣੇ ਗੁਰੂ ਤੇ, ਆਪਣੇ ਪੀਰ ਤੇ ਅਕੀਦਾ ਪੱਕਾ ਰੱਖੋ, ਇੰਨਾ ਅਕੀਦਾ ਪੱਕਾ ਰੱਖੋ, ਕੁਝ ਵੀ ਹੋ ਜਾਏ, ਮੈਂ ਡਰਨਾ ਨਹੀਂ, ਮੈਂ ਘਬਰਾਉਣਾ ਨਹੀਂ। ਜੇ ਕੋਈ ਕਹਿੰਦਾ, ਆਪਣਾ ਕਰਮ ਬਣਾ ਰਿਹਾ। ਸੰਤਾਂ ਦੇ ਤਾਂ ਜਾਣ ਤੋਂ ਬਾਅਦ ਵੀ ਮੇਲੇ ਲੱਗਦੇ ਰਹਿੰਦੇ ਆ, ਉਹਨਾਂ ਤੋਂ ਜਾਣ ਤੋਂ ਬਾਅਦ ਵੀ ਉਹਨਾਂ ਦੀ ਜੈ ਜੈਕਾਰ ਹੁੰਦੀ ਆ। ਸੋ ਆਪਾਂ ਟੈਨਸ਼ਨ ਨਾ ਲੈ ਕੇ ਸਿਰਫ ਸਿਮਰਨ ਕਰੀਏ, ਬਾਕੀ ਜੋ ਮਾੜਾ ਕਰਦਾ ਉਹਦਾ ਹਿਸਾਬ ਕਿਤਾਬ ਉਹਦੇ ਹੱਥ 'ਚ ਛੱਡ ਦਿਓ, ਉਹ ਆਪੇ ਬਹੁਤ ਵਧੀਆ ਕਰ ਲੈਂਦਾ।